ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਸੀ। ਤੇ ਲਓ ਜੀ, ਅੱਜ ਆਪਾਂ ਬੈੱਡ ਸ਼ੀਟਾਂ ਧੋਈਆਂ ਸੀ ਜੀ, ਠੀਕ ਆ ਜੀ। ਤੇ ਇੱਧਰ ਆਪਾਂ ਜਿਹੜੇ ਕੱਪੜੇ ਧੋਏ ਸੀ ਜੀ, ਉਹ ਕੱਢ ਤੇ, ਤੇ ਹੁਣ ਸੁਕਾਣੇ ਵਾਲੀ 'ਚ ਪਾਵਾਂਗੇ ਜੀ ਕੱਪੜੇ। ਇੱਕ ਗੇੜਾ ਹੋਰ ਦਵਾ ਦਿੰਦੇ ਹਾਂ ਜੀ। ਇਹਦਾ ਢੱਕਣ ਨਾ ਜਮੀ ਟੁੱਟਿਆ ਪਿਆ, ਬਸ ਕੱਲੀ ਸ਼ੋਅ ਸ਼ੋਅ ਦੇਖ ਕੇ ਲਿਆਂਦੀ। ਚਲੋ ਜੀ, ਕੱਪੜੇ ਧੋ ਲਈਏ ਜੀ, ਫਿਰ ਮਿਲਦੇ ਹਾਂ ਜੀ। ਕੱਪੜੇ ਧੋ ਕੇ ਆਪਾਂ ਸੁੱਕਣੇ ਪਾ ਆਂਦੇ। ਪਹਿਲਾਂ ਆਪਾਂ ਕੱਪੜੇ ਪਾਏ ਸੀ ਜੀ ਮਸ਼ੀਨ 'ਚ ਤੇ ਸੁਕਾਣੇ ਵਾਲੀ 'ਚ ਪਾ ਆਂਦੇ ਜੀ, ਤੇ ਸੁੱਕਣੇ ਗੁੜੀਆ ਪਾ ਦੇਗੀ। ਤੇ ਝਾੜੂ ਲਾ ਰਹੀ ਸੀ ਜੀ ਬਾਹਰ ਫਲੱਸ਼ ਤੇ ਵਾਸ਼ਰੂਮ ਧੋ ਰਹੀ ਆ। ਤੇ ਚਲੋ ਐਂ ਵੀ ਰਲ ਮਿਲ ਕੇ ਕੰਮ ਹੋ ਜਾਂਦਾ। ਇੱਧਰੋਂ ਆਪਾਂ ਨਾਲੇ ਰੋਟੀ ਬਣਾ ਰਹੇ ਸੀ, ਤੇ ਨਾਲ ਦੀਦੀ ਨੂੰ ਦੇ ਦਾਂਗੇ ਆਪਾਂ ਰੋਟੀ। ਠੀਕ ਹੈ ਜੀ, ਆਪਾਂ ਵੀ ਨਹਾ ਨੂਹ ਲਏ ਸੀ। ਆਪਾਂ ਕੰਮ ਤਾਂ ਜੀ ਸਾਰਾ ਦਿਨ ਨਹੀਂ ਲੋਟ ਆਉਂਦੇ, ਸਵੇਰ ਦਾ ਹੋ ਜਾਂਦਾ, ਦੁਪਹਿਰ ਦਾ ਹੋ ਜਾਂਦਾ, ਸ਼ਾਮ ਦਾ ਹੋ ਜਾਂਦਾ, ਬਸ ਚੱਲਦੇ ਰਹਿੰਦੇ ਕੰਮ। ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਸਾਗ ਬਣਾਇਆ ਸੀ ਭਰਮੇ ਤੇ, ਤੇ ਉਹ ਆਪਾਂ ਤੜਕਾ ਆਪਾਂ ਥੋੜ੍ਹਾ ਜਿਹਾ ਵੱਧ ਹੀ ਲਾ ਲਿਆ ਸੀ। ਫਿਰ ਵੀ ਐਂ ਸਵੇਰੇ ਕੰਮ ਆ ਜਾਂਦਾ। ਸਾਗ ਆਪਣਾ ਗਰਮ ਹੋ ਗਿਆ ਜੀ, ਤੇ ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਇੱਧਰ ਪਾ ਦਿੰਦੇ ਆਪਾਂ ਦੀਦੀ ਦੇ ਸਾਗ ਤੇ ਰੋਟੀ। ਦੀਦੀ ਨੂੰ ਦੇ ਦਾਂਗੇ ਪਹਿਲਾਂ। ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ, ਇੰਨਾ ਜ਼ਿਆਦਾ ਟੇਸਟੀ ਸਾਗ ਬਣਿਆ ਸੀ। ਨਾਲੇ ਵੈਸੇ ਜਾਂਦੀ ਜੀ ਆ ਬਾਹਰ ਦਾ ਤਾਂ ਸਾਗ ਬਹੁਤ ਸਵਾਦ ਬਣਦਾ। ਸਵਾਦ ਵੀ ਜਿਉਂ ਜਿਉਂ ਦੇਰ ਹੋਵਾ ਸਾਗ ਪਏ ਨੂੰ, 2-3 ਦਿਨ ਹੋ ਜਾਂਦੇ ਆ, ਫਿਰ ਇੰਨਾ ਟੇਸਟੀ ਜ਼ਿਆਦਾ ਤੜਕੇ 'ਤੇ ਲਾ ਲਾ ਕੇ ਖਾਈ ਜਾਂਦੇ ਰਹਿੰਦੇ ਨਾ, ਸਵਾਦ ਲੱਗਦਾ। ਤੇ ਤੇ ਲਓ ਜੀ, ਆਪਾਂ ਗੁੜੀਆ ਨੂੰ ਰੋਟੀ ਦੇ ਦਈਏ, ਠੀਕ ਆ ਜੀ। ਤੇ ਫਿਰ ਆਪਾਂ ਵੀ ਖਾ ਪੀ ਕੇ ਫਿਰ ਲਿਆਉਣਾ ਥੋੜਾ ਜਿਹਾ ਸੌਦਾ। ਸਬਜ਼ੀ ਤਾਂ ਆਪਾਂ ਮੰਗਵਾ ਲਈ ਸੀ, ਸੌਦਾ ਲਿਆਉਣਾ। ਚਲੋ ਜੀ।
ਲਓ ਜੀ, ਆਪਣਾ ਸਵੇਰ ਦਾ ਸਾਰਾ ਕੰਮ ਹੋ ਗਿਆ ਸੀ ਜੀ ਤੇ ਲੀੜਾ ਕੱਪੜਾ ਜਿਹੜਾ ਧੋਇਆ ਸੀ ਜੀ ਤੇ ਦੁਪਹਿਰੇ ਉਹ ਸਮੇਟਿਆ ਜੀ ਸਾਰਾ ਹਨਾ। ਬੈੱਡਾਂ ਦੀਆਂ ਚਾਦਰਾਂ ਧੋਈਆਂ ਜੀ, ਉਹਨਾਂ ਦੀ ਤਹਿ ਤੂਹ ਲਾਈ ਜੀ। ਤਹਿ ਲਗਾ ਕੇ ਸਾਰਾ ਆਪੋ ਆਪਦੀ ਜਗ੍ਹਾ 'ਤੇ ਰੱਖੇ ਲੀੜਾ ਕੱਪੜਾ ਹਨਾ। ਤੇ ਕੱਪੜੇ ਹੋ ਵੀ ਬਹੁਤ ਜ਼ਿਆਦਾ ਹੋ ਜਾਂਦੇ ਆ ਜੀ। ਤੇ ਫਿਰ ਆਪਾਂ ਸਿੱਧਾ ਸ਼ਾਮ ਨੂੰ ਗੁਰਦੁਆਰਾ ਸਾਹਿਬ ਮਿਲਦੇ ਹਾਂ ਜੀ। ਇੱਥੇ ਆਪਾਂ ਥੋੜੀ ਜਿਹੀ ਵੀਡੀਓ ਬਣਾਈ ਸੀ ਜੀ ਤੇ ਅੱਜ ਵੈਸੇ ਹੀ ਨਹੀਂ ਆਪਣਾ ਮਨ ਕਰਿਆ ਜੀ ਵੀਡੀਓ ਬਣਾਉਣੇ ਨੂੰ। ਤੇ ਬਸ ਆਫ ਕੈਮਰੇ 'ਚ ਵੀ ਵਾਧੂ ਕੰਮ ਹੋ ਜਾਂਦੇ ਆ, ਐਂ ਨਹੀਂ ਵੀ ਆਪਾਂ ਇਕੱਲਾ ਕੈਮਰੇ ਦੇ ਸਾਹਮਣੇ ਆ ਨਾ ਅੱਗੇ ਅੱਗੇ ਭੱਜਣਾ, ਕੰਮ ਕਰਨਾ। ਤੇ ਜਦੋਂ ਆਪਾਂ ਵੀਡੀਓ ਨਹੀਂ ਬਣਾਉਂਦੇ ਸੀ ਤਦ ਵੀ ਆਪਾਂ ਸਾਰੇ ਕੰਮ ਹਨਾ ਕਰਦੀ ਸੀ ਤੇ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ ਜੀ। ਤੇ ਚਾਹ ਪਾਣੀ ਬਣਾਇਆ ਜੀ, ਹੋਰ ਕੰਮ ਉਹ ਧੰਦੇ ਹੁੰਦੇ ਆ ਜੀ, ਉਹ ਕਰਨੇ, ਭਾਂਡੇ ਸਾਫ਼ ਕਰਨੇ ਜੀ। ਤੇ ਬਸ ਜੀ ਆਪਾਂ ਫਿਰ ਗੁਰਦੁਆਰੇ ਸਾਹਿਬ 'ਚ, ਗੁਰੂ ਘਰ 'ਚ ਮੱਥਾ ਟੇਕਣ ਆਏ ਸੀ ਜੀ ਸ਼ਾਮ ਵੇਲੇ। ਤੇ ਫਿਰ ਮੈਂ ਕਿਹਾ ਚਲੋ ਥੋੜੀ ਜਿਹੀ ਵੀਡੀਓ ਬਣਾ ਲੈਂਦੇ ਆ ਜੀ। ਤੇ ਠੀਕ ਹੈ ਜੀ।